ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰੂਬਰੂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਕੱਪੜੇ ਪਾਉਂਦਾ ਪਿਆ ਬੰਦਾ ਫਟਾਫਟ।
क्या हो रहा था?
क्या नाम क्या है तुम्हारा? क्या नाम है? नाम क्या है तुम्हारा?
अनिल।
हैं? कितने रुपए में आए थे यहाँ पे? कितने रुपए लेके आए हो मिलने के लिए?
नहीं, कुछ नहीं, ऐसे ही पकड़ लाए जबरदस्ती भाई।
कौन ये जबरदस्ती ये जबरदस्ती पकड़ के लाई है?
हाँ, कहते पैसे नहीं है, मेरे को चाहिए।
तो तुम्हें जबरदस्ती अंदर लेके आ गई?
हाँ।
कितने पैसों की मांग कर रही थी?
दो सौ रुपए दीजिए।
दो सौ रुपए की मांग कर रही थी। आगे भी इसी तरह करती है?
मैं पहली बार आया हूँ।
तुम पहली बार आए हो?
जान
रुक रुक।
क्या, कहाँ के रहने वाले हो?
मैं तो इधर ही का हूँ, बिहार।
ये लड़की है कि लड़का?
लड़की है।
लड़की है। तो तुमने देखा नहीं उसके किस तरह टीके टूके उसके लगे हैं? बीमारी लगवानी है अपने आप को?
मैं नहीं किया, नहीं, मैं मुंह से करवा रहा था।
हैं?
मुंह में करवा रहा था।
मुंह में करवा रहे थे? बड़ी अच्छी बात है यार।
ले बाबू जी, वीडियो ना बना, फैमिली वाले हमारा घर बर्बाद।
वो तो ठीक है, पर ये भी चीज फिर अच्छी नहीं है ना। ये कौन सा कोई अच्छा काम था? ये अच्छा काम है?
नहीं, अच्छा तो नहीं है।
हैं?
नहीं।
रुक जाओ, रुक के बात करो अभी।
कहाँ के रहने वाले हो?
बिहार के।
कहाँ के रहने वाले?
बिहार।
तो बिहार से आके यहाँ पे ये कौन सा काम पकड़ा हुआ है?
अरे, मैं ऑटो चलाता हूँ बाबू जी, देखो ऑटो का।
ऑटो के साथ ये भी चलाते हो?
नहीं नहीं नहीं।
पैसा दे दिया था उसको?
दे दिए।
ले लो वापस फिर।
नहीं नहीं रहने।
ले लो।
वो कह रही नहीं, वो खाना पीना नहीं था, जाने दे भाई।
ले लो पैसा। फ्रेंड है तुम्हारी?
नहीं नहीं, मैं जानता नहीं।
तरस क्यों आ रहा है?
लगती है।
अरे जाने दे।
दोस्त है ना?
दोस्त लगती।
ਦੋਸਤ ਲੱਗਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਮੈਮ, ਤੁਸੀਂ ਅੱਗੇ ਵੀ ਇੱਥੇ ਸਰਕਾਰੀ ਬਿਲਡਿੰਗਾਂ ਦੇ ਵਿੱਚ ਆ ਕੰਮ ਕਰਦੇ ਹੈਗੇ ਹੋ, ਤੁਹਾਨੂੰ ਮਨਾ ਕੀਤਾ, ਉੱਤੋਂ ਦੀ ਚਾਦਰਾਂ ਵਿਛਾਈਆਂ। ਚਾਦਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ਰਾ ਦਿਖਾ ਦੇ ਕਿ ਕਿਸ ਤਰ੍ਹਾਂ ਇਸ ਏਰੀਏ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਕੰਮ ਹੈ ਹੁਣ ਲਗਾਤਾਰ ਜਿਹੜਾ ਚੱਲਣਾ ਸ਼ੁਰੂ ਹੋ ਗਿਆ। ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਹਜੇ ਤੱਕ ਇਸ ਚੀਜ਼ ਨੂੰ ਰੋਕ ਨਹੀਂ ਪਾਇਆ, ਜਦਕਿ ਮੀਡੀਆ ਵੱਲੋਂ ਬਾਰ-ਬਾਰ ਇਹ ਖਬਰ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਜਾ ਰਹੀ ਹੈ, ਫਿਰ ਵੀ ਪ੍ਰਸ਼ਾਸਨ ਜਿਹੜਾ ਆ ਹਜੇ ਵੀ ਕੁੰਭਕਰਨ ਦੀ ਜਿਹੜੀ ਨੀਂਦ ਆ ਉਹ ਸੁੱਤਾ ਹੋਇਆ ਵਾ। ਕੀ ਕਹਿਣਾ ਮੈਮ ਤੁਹਾਡਾ ਇਸ ਬਾਰੇ ਜੀ?
ਕੁਛ ਨਹੀਂ, ਜੋ ਤੁਸੀਂ ਕਹਿੰਦੇ ਹੋ।
ਅਸੀਂ ਤਾਂ ਕੁਝ ਨਹੀਂ ਕਹਿੰਦੇ, ਤੁਸੀਂ ਕਹਿੰਦੇ ਹਰ ਵਾਰੀ ਜੀ। ਤੁਸੀਂ ਹਟਦੇ ਕਿਉਂ ਨਹੀਂ?
ਤੁਸੀਂ ਹਟਾ ਦਿਓ।
ਮੈਂ ਕਿਦਾਂ ਹਟ? ਹਾਂਜੀ।
ਤੁਸੀਂ ਜੋ ਮਰਜ਼ੀ ਕਰ।
ਤੁਸੀਂ ਲੁਧਿਆਣੇ ਦੇ ਰਹਿਣ ਵਾਲੇ ਹੋ ਨਾ? ਤੇ ਲੁਧਿਆਣੇ ਜਾਓ।
ਠੀਕ ਹੈ ਜੀ।
ਜੇ ਇਹੀ ਕੰਮ ਕਰਨੇ ਆ ਤੇ।
ਠੀਕ ਹੈ, ਤੁਸੀਂ ਕਹਿ
ਸੋ ਤਸਵੀਰ ਦੇ ਵਪਾਰ ਦਾ ਕੰਮ ਜਿਹੜਾ ਕੀਤਾ ਜਾ ਰਿਹਾ, ਤੁਹਾਨੂੰ ਦੱਸ ਦਈਏ ਕਿ ਬਿਲਕੁਲ ਨਾਲ ਸਰਕਾਰੀ ਸਕੂਲ ਦੀ ਨਵੀਂ ਬਿਲਡਿੰਗ ਵੀ ਤਿਆਰ ਹੋ ਰਹੀ ਹੈ, ਨਾਲ ਹੀ ਡੀਏਵੀ ਕਾਲਜ ਹੀ ਪੈਂਦਾ ਵਾ, ਅਹ ਆਸੇ-ਪਾਸੇ ਮਹੱਲੇ ਹੀ ਪੈਂਦੇ ਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਬਿਲਕੁਲ ਵੀ ਇਸ ਚੀਜ਼ ਦੇ ਉੱਤੇ ਜਿਹੜਾ ਪ੍ਰਸ਼ਾਸਨ ਹੈ ਰੋਕ ਨਹੀਂ ਲਾ ਪਾ ਰਿਹਾ। ਸੋ ਜਿਹੜੇ ਇੱਥੇ ਦੇ ਲੋਕੀ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰੇ, ਕੀ ਲੱਗਦਾ ਇਹ ਚੀਜ਼ਾਂ ਸਹੀ ਹੁੰਦੀਆਂ ਇੱਥੇ?
ਨਹੀਂ ਨਹੀਂ ਭਾਜੀ, ਗਲਤ।
ਹਟਣੀਆਂ ਚਾਹੀਦੀਆਂ ਕਿ ਨਹੀਂ?
ਹਾਂਜੀ ਹਾਂਜੀ।
ਕੀ ਕੀ ਨਾਮ ਹੈ ਬਾਈ ਤੁਹਾਡਾ?
ਰਾਘਵ।
ਕੀ ਕਿੰਨੀ ਉਮਰ ਹੈ ਬਾਈ ਤੁਹਾਡੀ?
ਮੇਰੀ ਹੈ ਸੋਲਾਂ ਸਾਲ।
ਭਾਜੀ, ਆਹ ਜਿਹੜੀਆਂ ਚੀਜ਼ਾਂ ਇੱਥੇ ਹੋ ਰਹੀਆਂ, ਤੁਹਾਨੂੰ ਕੀ ਲੱਗਦਾ ਸਹੀ ਹੁੰਦੀਆਂ ਪਈਆਂ?
ਨਹੀਂ।
ਹਟਾਉਣਾ ਚਾਹੀਦਾ ਪ੍ਰਸ਼ਾਸਨ ਨੂੰ ਕਿ ਨਹੀਂ?
ਹਾਂਜੀ।
ਕਿੱਦਾਂ ਸਰਕਾਰ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ? ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਸਹੀ ਹੈ ਸਰਕਾਰ?
ਹਾਂਜੀ।
ਸਹੀ ਕੰਮ ਕਰਵਾ ਰਹੀ ਹੈ?
ਬਦਲਾਵ ਆ ਗਿਆ?
ਨਹੀਂ, ਹੱਲੇ ਨਹੀਂ।
ਇਦਾਂ ਦਾ ਬਦਲਾਵ ਚਾਹੀਦਾ ਕਿ ਥੋੜਾ ਹੋਰ ਚਾਹੀਦਾ ਕੋਈ?
ਜ਼ਿਆਦਾ ਚਾਹੀਦਾ, ਜ਼ਿਆਦਾ ਚਾਹੀਦਾ, ਜ਼ਿਆਦਾ।
ਨਹੀਂ ਨਹੀਂ, ਇਦਾਂ ਦਾ ਬਦਲਾਵ ਜ਼ਿਆਦਾ ਚਾਹੀਦਾ ਹੈ?
ਨਹੀਂ ਨਹੀਂ, ਇਦਾਂ ਤਾਂ ਨਹੀਂ ਚਾਹੀਦਾ ਸਾਨੂੰ।
ਉਹਦਾ ਬਦਲਾਅ
ਸੜਕਾਂ ਸੁੜਕਾਂ ਬੰਦ ਨਹੀਂ ਰਹੀਆਂ ਇੱਥੇ, ਗਲਤ ਕੰਮ ਹੋਣੇ ਜ਼ਿਆਦਾ ਸ਼ੁਰੂ ਹੋ ਗਏ।
ਲੱਗਦਾ ਭਾਜੀ ਇੱਥੇ ਪ੍ਰਸ਼ਾਸਨ ਵੀ ਘੁੰਮਦਾ, ਪੀਸੀਆਰ ਦੀ ਗੱਡੀਆਂ ਨਿਕਲਦੀਆਂ ਕਦੀ ਉਹਨਾਂ ਵੱਲੋਂ, ਕਦੀ ਤੁਸੀਂ ਦੇਖਿਆ ਹੋਵੇ, ਰੋਕਿਆ ਹੋਵੇ?
ਕਿੱਥੇ ਭਾਜੀ, ਕੋਈ ਨਹੀਂ ਰੋਕਦਾ।
ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਲੋਕਾਂ ਨੂੰ ਦਿੱਕਤ ਵੀ ਹੁੰਦੀ ਹੋਗੀ ਭਾਈ ਜਦੋਂ ਇਦਾਂ ਦੀਆਂ, ਜਦੋਂ ਲੇਡੀ ਜਦੋਂ ਗਲਤ ਕੰਮ ਕਰਦੀਆਂ, ਲੋਕਾਂ ਦੀਆਂ ਸਾਰਿਆਂ ਦੀ ਧੀਆਂ ਭੈਣਾਂ ਇੱਥੋਂ ਲੰਘਦੀਆਂ, ਦਿੱਕਤ ਦਾ ਵੀ ਸਾਹਮਣਾ ਕਰਨਾ ਪੈਂਦਾ।
ਕੋਈ ਚੱਜਦਾ ਬੰਦਾ ਰਹਿੰਦਾ ਹੋਏਗਾ ਤੇ ਕੰਪਲੇਂਟ ਦਊਗਾ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਵੀਰ ਇੱਥੇ ਖੜਾ ਹੋਣਾ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਹਿਤ ਸ਼ਰਮਾ ਵੀਰੇ।
ਮੋਹਿਤ ਵੀਰੇ, ਬਿਲਕੁਲ ਰੋਡ ਹੈ, ਜੀਟੀ ਰੋਡ ਹੈ, ਠੀਕ ਹੈ ਕਿ ਨਹੀਂ? ਸਾਹਮਣੇ ਪੀਰਾਂ ਦੀ ਥਾਂ ਵੀ ਪੈਂਦੀ ਹੈ, ਨਾਲ ਸਰਕਾਰੀ ਬਿਲਡਿੰਗ ਬਣ ਰਹੀ ਹੈ, ਡੀਏਵੀ ਕਾਲਜ ਵੀ ਹੈਗਾ ਆ, ਸਕੂਲ ਵੀ ਕੋਲ ਪੈਂਦੇ ਆ, ਮੇਹਰਚੰਦ ਪੋਲੀਟੀਕਲ ਕਾਲਜ ਕੋਲ ਪੈਂਦੇ ਆ। ਉੱਥੇ ਬਾਹਰ ਇਦਾਂ ਦੇ ਜਦੋਂ ਕੰਮ ਚੱਲਦੇ ਹੋਣ, ਕਿਸ ਨਿਗਾਹ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਬਹੁਤ ਗਲਤ ਗੱਲ ਦੇ ਦਈਏ, ਕਿਹੜਾ ਪ੍ਰਸ਼ਾਸਨ ਕੀ ਕਰ ਰਹੇ ਲੋਕ ਬੈਠੇ ਨੇ, ਗਲਤ ਕੰਮ ਜਿੱਥੇ ਹੁੰਦੇ ਆ ਤਾਂ ਗਲਤ, ਇੱਥੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨਿਕਲਦੀਆਂ ਨਾ, ਇਹ ਲੋਕਾਂ ਨੂੰ।
ਕਰਕੇ ਆ ਵੀ ਕੰਮ ਸ਼ੁਰੂ ਕਰ ਦਿੱਤਾ ਹੋਇਆ ਵਾ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਵਧੀਆ ਨਸ਼ਾ।
ਇਹ ਲੇਡੀਜ਼ ਦੇਖ ਕੇ ਤੁਹਾਨੂੰ ਲੱਗਦੀ ਹੈ ਭਾਜੀ ਕਿ ਨਸ਼ਾ ਨਹੀਂ ਕਰਦੀ ਹੋਗੀ? ਆਈਓ ਮਾੜਾ ਜਿਹਾ ਨਾਲ। ਇਹ ਲੇਡੀਜ਼ ਦੇਖ ਕੇ ਤੁਹਾਨੂੰ ਲੱਗਦੀ ਹੈ ਕਿ ਇਹ ਨਸ਼ਾ ਨਹੀਂ ਕਰਦੀ ਹੋਗੀ?
ਬਿਲਕੁਲ ਕਰਦੇ ਭਾਈ, ਪਤਾ ਹੀ ਚੱਲਦਾ ਪਿਆ। ਇਹਨੇ ਮੈਂ ਹਫਤਾ ਮਹੀਨਾ ਕੁ ਪਹਿਲਾਂ ਵੀ ਇੱਕ ਇਹਨੇ ਨਿਊਜ਼ ਆਈ ਸੀਗੀ, ਨਿਊਜ਼ ਵਿੱਚ ਇੱਕ ਮਹੀਨਾ ਪਹਿਲਾਂ ਵੀ ਆਏ ਸੀਗੇ।
ਲੱਗਦਾ ਇਹ ਨਸ਼ਾ ਕਰਦੇ ਆ?
ਬਿਲਕੁਲ ਪਤਾ ਲੱਗਦਾ, ਬਿਲਕੁਲ ਪਤਾ ਲੱਗਦਾ।
ਕਿਉਂਕਿ ਕਈ ਭਾਜੀ, ਕਈਆਂ ਜਦੋਂ ਅਸੀਂ ਖਬਰਾਂ ਚਲਾਉਂਦੇ ਆ ਨਾ, ਕਈਆਂ ਦਾ ਕਹਿਣਾ ਇਹ ਹੁੰਦਾ ਵਾ ਕਿ ਯਾਰ ਉਹ ਵਿਚਾਰੀ ਮਜਬੂਰ ਹੈਗੀ ਆ।
ਨਹੀਂ ਭਾਈ, ਸ਼ਕਲ ਤੋਂ ਪਤਾ ਚੱਲ ਜਾਂਦਾ ਬੰਦੇ ਨੇ ਨਸ਼ਾ ਕਰਨਾ।
ਮਜਬੂਰ ਜਦੋਂ ਨਸ਼ੇ ਦੇ ਵਿੱਚ ਜਦੋਂ ਕੰਮ ਕਰਦਾ, ਉਹੀ ਪਤਾ ਚੱਲਦਾ।
ਬੰਦੇ
ਸਰ, ਤੁਸੀਂ ਮੈਡੀਕਲ ਕਰਵਾ ਲਓ, ਮੈਡੀਕਲ ਕਰਵਾ ਲਓ।
ਜਦੋਂ ਮੈਂ ਸਿਵਲ ਸਰਜਨ ਬਣੂੰਗਾ ਚੱਲ ਰਿਹਾ ਵਾ, ਉੱਥੇ ਤੁਹਾਨੂੰ ਪੰਨੀਆਂ ਵੀ ਨਸ਼ਾ ਨਹੀਂ ਕਰਦੀ ਦੇਖ ਸਕਦੇ ਹੋ। ਕੌਂਡਮਸ ਦੇ ਰੈਪਰਸ ਵੀ ਜਿਹੜੇ ਇੱਥੇ ਖਿਲ ਰਹੇ ਹੋਏ ਆ ਤੇ ਜਿਹੜੇ ਢੱਕਣ ਹੈ ਉਹ ਵੀ ਇੱਥੇ ਪਏ ਹੋਏ ਆ। ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਲੋਕੀ ਹੈ, ਲੋਕਾਂ ਨੂੰ ਸਾਰੀ ਚੀਜ਼ਾਂ ਪਤਾ ਲੱਗਦੀਆਂ, ਮੀਡੀਆ ਵੀ ਇਦਾਂ ਦੀ ਥਾਂ ਤੇ ਉੱਤੇ ਪਹੁੰਚ ਜਾਂਦੀ ਹੈ, ਜਿਹੜੀ ਪਬਲਿਕ ਹੈ ਉਹ ਵੀ ਪਹੁੰਚ ਜਾਂਦੀ ਹੈ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਅੱਜ ਵੀ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਕਿਉਂ ਉਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਵਾ ਪਤਾ ਨਹੀਂ ਲੱਗ ਰਹੀਆਂ। ਸੋ ਤਸਵੀਰਾਂ ਨਾਲ ਤੁਹਾਨੂੰ ਦਿਖਾਉਂਦੇ ਆ ਜਿਹੜਾ ਇੱਥੇ ਦਾ ਸਾਰਾ ਏਰੀਆ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰਸ਼ ਲੱਗਾ ਹੋਇਆ ਵਾ, ਆਉਣ ਜਾਣ ਵਾਲੇ ਜਿਹੜੇ ਲੋਕ ਆ ਉਹ ਵੀ ਦੇਖ ਰਹੇ ਨੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ ਇਸ ਜਗ੍ਹਾ ਨੂੰ ਬਿਲਕੁਲ ਵੀ ਜਿਹੜਾ ਠੱਲ ਨਹੀਂ ਪਾ ਪਾ ਰਿਹਾ। ਸੋ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਦੇਹ ਵਪਾਰ ਦਾ ਤੇ ਨਸ਼ੇ ਦਾ ਜਿਹੜਾ ਕੰਮ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ, ਪਰ ਪ੍ਰਸ਼ਾਸਨ ਵੱਲੋਂ ਇਸ ਚੀਜ਼ ਉੱਤੇ ਬਿਲਕੁਲ ਵੀ ਠੱਲ ਨਹੀਂ ਪਾਈ ਜਾ ਰਹੀ। ਤਸਵੀਰਾਂ ਤੁਹਾਨੂੰ ਰੋਡ ਦੀਆਂ ਦਿਖਾ ਦਿੰਦੇ ਆ ਕਿ ਲੋਕਾਂ ਨਾਲ ਵੀ ਉੱਥੇ ਗੱਲਬਾਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਵੀ ਜਿਹੜੇ ਆ ਕਾਫੀ ਜਿਹੜੇ ਆ ਪਰੇਸ਼ਾਨ ਨੇ। ਸੋ ਬਿਲਕੁਲ ਤੁਹਾਨੂੰ ਦਿਖਾ ਦਿੰਦੇ ਆ, ਦੂਜੇ ਬੰਨੇ ਵੀ ਦੇਖ ਸਕਦੇ ਹੋ ਕਿ ਜਿਹੜਾ ਪੁਲ ਜਾ ਰਿਹਾ, ਬਿਲਕੁਲ ਪੁਲ ਦੇ ਸੈਂਟਰ ਦੇ ਵਿੱਚ ਡੀਏਵੀ ਕਾਲਜ ਹੈ। ਰਾਈਟ ਸਾਈਡ ਤੇ ਗੱਲ ਕਰੀਏ ਤੇ ਇੱਥੇ ਮੇਹਰਚੰਦ ਕਾਲਜ ਵੀ ਪੈਂਦੇ ਨੇ, ਸਕੂਲ ਵੀ ਜਿਹੜੇ ਆ ਪੈਂਦੇ ਨੇ ਇੱਥੇ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਕੰਮ ਹੈ ਸ਼ਰੇਆਮ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਕੀਤਾ ਜਾ ਰਿਹਾ। ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਇਹ ਜਲੰਧਰ ਸ਼ਹਿਰ ਦੀਆਂ ਨੇ। ਇੱਕ ਵਾਰੀ ਫਿਰ ਤੁਹਾਨੂੰ ਰੂਬਰੂ ਕਰਵਾ ਦਿੰਦੇ ਆ ਉਸ ਜਗ੍ਹਾ ਦੇ ਉੱਤੇ। ਦੇਖ ਸਕਦੇ ਹੋ ਕਿਸ ਤਰ੍ਹਾਂ ਝਾੜੀਆਂ ਦੇ ਵਿੱਚੋਂ ਨਿਕਲ ਕੇ ਇੱਕ ਜਿਹੜਾ ਕਮਰਾ ਬਣਿਆ ਹੋਇਆ, ਨਾ ਤਾਂ ਉਸ ਕਮਰੇ ਤੇ ਦਰਵਾਜ਼ਾ ਹੈ ਤੇ ਨਾ ਉੱਥੇ ਕੋਈ ਖਿੜਕੀ ਲੱਗੀ ਹੋਈ ਹੈ। ਸ਼ਰੇਆਮ ਜਿਹੜਾ ਹੈ ਇੱਥੇ ਦੇਹ ਵਪਾਰ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ।
ਪਬਲਿਕ ਜਿਹੜੀ ਹੈ ਲਗਾਤਾਰ ਜਿਹੜੀ ਪਰੇਸ਼ਾਨ ਹੋ ਰਹੀ ਹੈ। ਸੋ ਇੱਕ ਯੁਵਕ ਆ, ਗੱਲਬਾਤ ਕਰ ਲੈਂਦੇ ਆ।
ਇੱਥੇ ਗਲਤ ਕੰਮ ਨਹੀਂ ਕਰ ਰਹੇ।
ਭਾਜੀ, ਸਕੂਲੇ ਪੜ੍ਹਦੇ ਹੋ ਤੁਸੀਂ?
ਹਾਂਜੀ ਭਾਜੀ।
ਕਿੰਨੇ ਸਾਲ ਦੇ ਹੋ ਭਾਜੀ?
ਸਤਾਰਾਂ।
ਅਹ ਇੱਥੇ ਹੀ ਰਹਿੰਦੇ ਹੋ ਕਿ ਕਿਤੇ ਹੋਰ ਰਹਿੰਦੇ ਹੋ ਭਾਜੀ?
ਨਾਗਰੇ ਪਿੰਡ।
ਅਹ ਇੱਥੇ ਤੁਹਾਡਾ ਲਾਗੇ ਸਕੂਲ ਹੈ ਪੈਂਦਾ ਨਾ?
Saint soldier.
ਕੀ ਲੱਗਦਾ ਭਾਜੀ, ਜਦੋਂ ਤੁਸੀਂ ਸਕੂਲੋਂ ਨਿਕਲਦੇ ਹੋ, ਇਦਾਂ ਹੀ ਤਸਵੀਰਾਂ ਦੇਖਣ ਨੂੰ ਮਿਲਦੀਆਂ, ਕਿ ਸਹੀ ਲੱਗਦੀਆਂ?
ਗਲਤ ਲੱਗਦਾ ਭਾਈ, ਸਾਹਮਣੇ ਪੀਰਾਂ ਦੀ ਜਗ੍ਹਾ ਵਾ, ਗੁਰੂਆਂ ਦੀ ਧਰਤੀ ਆ ਆਪਣੀ, ਇਹ ਚੀਜ਼ਾਂ ਗਲਤ ਹੀ ਲੱਗਦੀਆਂ। ਕੋਈ ਛੋਟੀ ਸਿਸਟਰ ਹਰ ਇੱਕ ਵਗੈਰਾ ਨਿਕਲਦੀ ਲੇਡੀਜ਼, ਉਹ ਗਲਤ ਲੱਗਦਾ, ਚੰਗਾ ਨਹੀਂ ਲੱਗਦਾ। ਜੇ ਕਹਿੰਦੇ ਮਜਬੂਰੀ ਹੈ ਤੇ ਮਜਬੂਰੀ ਦੀ ਸੌ ਕੰਮ ਹੈਗੇ ਆ, ਹੱਥ ਪੈਰ ਤਾਂ ਸਲਾਮਤ ਹੀ ਹੈ। ਇਹ ਗਲਤ ਕੰਮ ਫਿਰ ਤਾਂ ਬੰਦਾ ਗਲਤ ਹੀ ਕਹਿੰਦਾ ਵਾ।
ਸੋ ਬੜੀ ਵਧੀਆ ਗੱਲ ਜਿਹੜੀ ਯੁਵਕ, ਜਿਹੜਾ ਸਾਡਾ ਦੇਸ਼ ਹੈ ਉਹ ਯੁਵਾ ਪੀੜ੍ਹੀ ਦੇ ਹੱਥ ਦੇ ਵਿੱਚ ਹੈ। ਯੁਵਾ ਪੀੜ੍ਹੀ ਵਧੀਆ ਹੋਏਗੀ ਤਾਂ ਦੇਸ਼ ਵੀ ਜਿਹੜਾ ਹੈ ਤਰੱਕੀ ਕਰੇਗਾ। ਸੋ ਯੁਵਾ ਪੀੜ੍ਹੀ ਵੱਲੋਂ ਜਿਹੜਾ ਮੈਸੇਜ ਬੜਾ ਵਧੀਆ ਦਿੱਤਾ ਗਿਆ ਕਿ ਹੱਥ ਪੈਰ ਜੇ ਸਲਾਮਤ ਹੈ, ਉਸ ਦੇ ਬਾਵਜੂਦ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਲੜਕੀ ਵੱਲੋਂ ਕਿਉਂ ਕੀਤੇ ਜਾਂਦੇ ਆ। ਲੜਕੀ ਤੁਹਾਡੇ ਸਾਹਮਣੇ ਹੈ, ਤਸਵੀਰਾਂ ਵੀ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਕੰਮ ਕੀਤਾ ਜਾਂਦਾ ਹੈ। ਉੱਥੇ ਇੱਕ ਬੋਰਡ ਵੀ ਲੱਗਾ ਹੋਇਆ, ਉਹ ਵੀ ਦਿਖਾਉਂਦੇ ਆ ਤੁਹਾਨੂੰ, ਬਲਟਨ ਪਾਰਕ ਦਾ, ਨਰਸਰੀ ਮੰਡਲ ਜਲੰਧਰ। ਆਖਿਰ ਕਦੋਂ ਜਿਹੜੀਆਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਬੰਦ ਹੋਣਗੀਆਂ? ਕਦੋਂ ਜਿਹੜਾ ਪ੍ਰਸ਼ਾਸਨ ਹੈ ਕੁੰਭਕਰਨ ਤੋਂ ਜਾਗੇਗਾ?